ਅਸੀਂ ਪੰਜਾਬ ਦੇ ਹਲਕਾ ਨਾਭਾ ਵਿੱਚ ਆਏ ਸੀਗੇ, ਜਿੱਥੇ ਕਿ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਬਹੁਤ ਵਧੀਆ ਨੁਮਾਇੰਦਗੀ ਕਰ ਰਹੇ ਨੇ ਇਸ ਵਿਧਾਨ ਸਭਾ ਦੀ। ਪਰ ਪਾਰਟੀ ਨੇ ਪੰਜਾਬ ਦੇ 117 ਦੇ 17 ਵਿਧਾਨ ਸਭਾ ਦੇ ਵਿੱਚ ਇੱਕ ਇੱਕ ਕੁਆਡੀਨੇਟਰ ਲਾਇਆ ਤੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਬਤੌਰ ਕੁਆਡੀਨੇਟਰ ਵਿਧਾਨ ਸਭਾ ਨਾਭਾ ਲਾਇਆ ਗਿਆ ਤੇ ਮੈਂ ਅੱਜ ਪਹਿਲੀ ਮੀਟਿੰਗ ਜਿਹੜੀ ਹੈ ਸ਼ਹਿਰੀ ਬਲਾਕ ਦੀ ਇੱਥੇ ਪਾਰਟੀ ਦੇ ਦਫ਼ਤਰ 'ਚ ਕੀਤੀ ਹੈ ਜੀ।
ਮੀਟਿੰਗ ਦਾ ਮਕਸਦ ਕੀ ਹੈ?
ਮੀਟਿੰਗ ਦਾ ਜਿਹੜਾ ਮੇਨ ਕਾਰਨ ਹੈ, ਇਹ ਕਾਰਨ ਹੈ ਵੀ ਜਿਹੜੇ ਸਾਡੇ ਪੰਜਾਬ ਦੇ ਵਲੰਟੀਅਰ ਹੈ, ਉਹਨਾਂ ਨੂੰ ਬਣਦਾ ਮਾਣ ਤੇ ਸਨਮਾਨ ਦੇ ਸਕੀਏ। ਪਾਰਟੀ ਦਾ ਇੱਕ ਬਹੁਤ ਵਧੀਆ ਤਰੀਕਾ ਹੈ ਆਪਣੇ ਵਲੰਟੀਅਰ ਨੂੰ ਦੁਬਾਰਾ ਤੋਂ ਰਿਵਿਊ ਕਰਨ ਦਾ। ਪਾਰਟੀ ਨੇ ਸਾਡੀ ਜ਼ਿੰਮੇਵਾਰੀ ਲਾਈ ਹੈ, ਹਰ ਜਿਹੜੇ ਵਲੰਟੀਅਰ ਹੈ ਉਹਨਾਂ ਦੀ ਪ੍ਰੋਫਾਈਲ ਬਣਾਈਏ, ਉਹਨਾਂ ਨੂੰ ਮਿਲੀਏ, ਉਹਨਾਂ ਦੇ ਨਾਲ ਪਿਛਲਾ ਜਿਹੜਾ ਪਾਸਟ 'ਚ ਜੋ ਉਹਨਾਂ ਨੇ ਪਾਰਟੀ ਲਈ ਕੰਮ ਕਰਿਆ ਉਹਨੂੰ ਰਿਕਾਰਡ ਕਰੀਏ, ਜੋ ਹੁਣ ਕੰਮ ਕਰ ਰਿਹਾ ਮੌਜੂਦਾ ਉਹਨੂੰ ਰਿਕਾਰਡ ਕਰੀਏ ਤੇ ਪਾਰਟੀ ਦੇ ਲਈ ਅੱਗੇ ਕਿਸ ਤਰ੍ਹਾਂ ਉਹ ਰਣਨੀਤੀ ਬਣਾ ਰਿਹਾ ਵੀ ਅਗਲੀ ਇਲੈਕਸ਼ਨ ਲੜਨ ਵਾਸਤੇ ਅਸੀਂ ਉਹਦਾ ਸਾਰਾ ਪ੍ਰੋਫਾਈਲ ਬਣਾ ਕੇ ਇਹ ਸਬਮਿਟ ਕਰਨਾ ਹੈ। ਤੇ ਅੱਜ ਤੁਸੀਂ ਦੇਖੋ, ਇਸ ਜਿਹੜਾ ਸ਼ਹਿਰੀ ਬਲਾਕ ਹੈ ਨਾਭੇ ਦਾ, ਇੱਥੇ ਬਹੁਤ ਭਰਵਾਂ ਹੰਗਾਰਾ ਮਿਲਿਆ। ਸਾਡੇ ਮੌਜੂਦਾ ਪ੍ਰਧਾਨ, ਜਿਹੜੇ ਸਹਿ ਪ੍ਰਧਾਨ ਹੈ, ਮੌਜੂਦਾ ਐਮਸੀ ਹੈ, ਹੋਰ ਬਹੁਤ ਸਾਰੇ ਵਲੰਟੀਅਰਸ ਹੈ, ਪੂਰੇ ਵਾਰਡਾਂ ਦੇ ਵਿੱਚੋਂ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆਏ ਨੇ, ਉਹਨਾਂ ਨੇ ਸਾਡੇ ਕੋਲ ਸਾਰੇ ਆਪਣੇ ਨਾਮ ਦਰਜ ਕਰਾਏ ਹੈ, ਆਪਣੇ ਪਿਛਲੇ ਕੰਮਾਂ ਬਾਰੇ ਦੱਸਿਆ ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਹੁਣ ਵਰਤਮਾਨ 'ਚੋਂ ਕੀ ਕਰ ਰਹੇ ਨੇ।
ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਤੁਸੀਂ?
ਦੇਖੋ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ। ਪੰਜਾਬ ਦੇ ਵਿੱਚ ਹਮੇਸ਼ਾ ਲੋਕਾਂ ਨੇ ਵੋਟ ਬਹੁਤ ਸੋਚ ਸਮਝ ਕੇ ਪਾਈ ਹੈ। ਪੰਜਾਬ ਦੇ ਵਿੱਚ ਲੋਕਾਂ ਨੇ ਪਿਛਲੀ ਵਾਰ ਵੀ ਜਿਹੜੀਆਂ ਵੋਟਾਂ ਹੋਈਆਂ ਸੀਗੀਆਂ ਲੋਕ ਸਭਾ ਦੀਆਂ, ਉਦੋਂ ਵੀ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੈ ਪੂਰੇ ਭਾਰਤ 'ਚੋਂ। ਉਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੈ। ਹੁਣ ਸਾਡੇ ਦੋ ਜਿਹੜੇ ਪ੍ਰਦੇਸ਼ ਹੈ ਉਹਦੇ 'ਚ ਸਰਕਾਰ ਬਣੀ ਹੈ ਅਤੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਡੇ ਮਾਣ ਅਤੇ ਸਤਿਕਾਰ ਦੇ ਯੋਗ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕੰਮ ਹੋ ਰਿਹਾ, ਲੋਕਾਂ ਨੇ ਉਹ ਦੇਖਿਆ। ਇਸ ਕਰਕੇ ਲੋਕ ਉਡੀਕ ਰਹੇ ਨੇ ਕਦੋਂ ਅਸੀਂ ਜਿਹੜੇ ਇਹ ਤਾਨਾਸ਼ਾਹ, ਜਿਹੜੇ ਹਿਟਲਰ ਵਰਗੀ ਰਾਜਨੀਤੀ ਕਰਨ ਵਾਲੇ ਨਰਿੰਦਰ ਮੋਦੀ ਜੀ ਹੈ, ਉਹਨਾਂ ਨੂੰ ਹਟਾਈਏ ਅਤੇ ਜਿਹੜੇ ਚੰਗੇ ਸਿਆਸਤਦਾਨ ਹੈ ਉਹਨਾਂ ਨੂੰ ਉੱਪਰ ਲੈ ਕੇ ਆਈਏ।
ਗੱਠਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਆਪ ਤੇ ਕਾਂਗਰਸ ਦਾ? ਪਰ ਕਾਂਗਰਸ ਦੇ ਵਿੱਚ ਲੀਡਰ ਕਹਿ ਰਹੇ ਨੇ ਵੀ ਸਾਨੂੰ ਮਨਜ਼ੂਰ ਨਹੀਂ ਹੈਗਾ।
ਦੇਖੋ, ਜਿਹੜਾ ਗੱਠਜੋੜ ਦੀ ਗੱਲ ਹੈ, ਉਹ ਮੇਰਾ ਇਹ ਮੰਨਣਾ ਹੈ, ਬਤੌਰ ਮੈਂ ਯੂਥ ਦਾ ਮੀਤ ਪ੍ਰਧਾਨ ਪੰਜਾਬ ਦਾ ਹੋਣ ਕਰਕੇ ਵੀ ਗੱਠਜੋੜ ਹੋਣਾ ਜੋ ਪਾਰਟੀ ਸਾਡੇ ਫੈਸਲਾ ਕਰਦੀ ਹੈ ਉਹ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਪੂਰੇ ਭਾਰਤ ਦਾ ਪੈਸਾ ਲੁੱਟ ਕੇ ਅਰਬਾਂ ਰੁਪਈਆ ਇਕੱਠਾ ਕਰਿਆ ਹੋਇਆ ਕੁਛ ਘਰਾਂ ਕੋਲ, ਕੁਛ ਪਰਿਵਾਰਾਂ ਕੋਲ। ਉਹ ਪੈਸਾ ਸਾਰਾ ਜਿਹੜਾ ਮੋਦੀ ਸਾਹਿਬ ਨੂੰ ਜਿਤਾਉਣ ਵਾਸਤੇ ਲਾ ਦਿੰਦੇ ਆ। ਜਦੋਂ ਕੋਈ ਵੱਡਾ ਕਿਲ੍ਹਾ ਢਾਹਣਾ ਹੁੰਦਾ ਅਤੇ ਸਾਰੇ ਜਿਹੜੇ ਹੋਰ ਜਿਹੜੇ ਚੰਗੇ ਲੋਕ ਹੈ, ਉਹਨਾਂ ਨੂੰ ਇਕੱਠੇ ਕਰਨਾ ਪੈਂਦਾ, ਕਿਉਂਕਿ ਇੱਕ ਜਿਹੜੀ ਹਿਟਲਰ ਰਾਜ ਹੈ, ਇਹ ਅਸੀਂ ਭਾਰਤ 'ਚੋਂ ਖਤਮ ਕਰਨਾ ਚਾਹੁੰਦੇ ਹਾਂ। ਜਦੋਂ ਗੱਠਜੋੜ ਹੁੰਦਾ ਤਾਂ ਸਾਨੂੰ ਸਾਰਾ ਮਨਜ਼ੂਰ ਹੈ।
ਕੀ ਲੱਗਦਾ, ਕਿੰਨੇ ਕੁ ਸੀਟਾਂ ਮੰਨਦੇ ਹੋ ਪੰਜਾਬ 'ਚ ਜੇ ਲੋਕ ਸਭਾ ਚੋਣਾਂ 'ਚ?
ਦੇਖੋ, ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਦਿੱਲੀ ਦੇ ਵਿੱਚ ਸਾਡੀ ਸਰਕਾਰ ਹੈ। ਸਾਡੇ ਮਾਣ ਅਤੇ ਸਤਿਕਾਰ ਦੇ ਯੋਗ ਬਹੁਤ ਹੀ ਇੱਕ ਇਮਾਨਦਾਰ ਇਨਸਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਫੈਸਲਾ ਕਰਨਗੇ, ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਫੈਸਲਾ ਕਰਨਗੇ, ਜਿੰਨੀਆਂ ਸੀਟਾਂ 'ਤੇ, ਸਾਨੂੰ ਓਨੀਆਂ ਸੀਟਾਂ 'ਤੇ ਪੂਰੇ ਮਨਜ਼ੂਰੀ, ਸਾਡੀ ਪੂਰੀ ਸਹਿਮਤੀ ਹੈ।
ਭਾਈ, ਜਿਹੜੀ ਅੱਜ ਦੀ ਮੀਟਿੰਗ ਕਿਸ ਪਰਪਸ ਲਈ ਹੈ ਤੇ ਕੀ ਕਾਰਨ?
ਅੱਜ ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜੀ ਜੀ ਬਲਾਕ ਵਾਈਜ਼ ਤਕਰੀਬਨ ਚਾਰ ਬਲਾਕ ਨੇ ਜੀ ਵਿਧਾਨ ਸਭਾ ਨਾਭਾ ਦੇ, ਮੀਟਿੰਗਾਂ ਸ਼ੁਰੂ ਹੋਈਆਂ ਨੇ ਔਰ ਜਗਤਾਰ ਸਿੰਘ ਜੱਗਾ ਜੀ ਜਿਹੜੇ ਸਾਡੇ ਨਵੇਂ ਕੁਆਡੀਨੇਟਰ ਲਾਏ ਨੇ, ਤੇ ਪਹਿਲੀ ਮੀਟਿੰਗ ਵਿਧਾਨ ਸਭਾ ਨਾਭਾ ਐਮਐਲਏ ਆਫਿਸ ਦੇ ਵਿੱਚ ਹੋਈ ਹੈ ਜੀ, ਸ਼ਹਿਰੀ ਨਾਭਾ ਸ਼ਹਿਰੀ। ਇਸ ਤੋਂ ਬਾਅਦ 4 ਦਿਨ ਜਿਹੜੇ 3 ਦਿਨ ਬਚੇ ਨੇ ਬਾਕੀ, ਤਿੰਨ ਬਲਾਕਾਂ ਦੀ ਮੀਟਿੰਗਾਂ ਹੋਣੀਆਂ। ਇਹਦੇ ਵਿੱਚ ਮਕਸਦ ਸਾਡਾ ਇੱਕ ਸਪਸ਼ਟ ਔਰ ਸਾਫ਼ ਹੈ ਜੀ ਕਿ ਜਿਹੜਾ ਸਾਡਾ ਵਲੰਟੀਅਰ ਹੈ ਜੀ, ਅਲੱਗ-ਅਲੱਗ ਵਿੰਗ ਦੇ ਵਿੱਚ ਕੰਮ ਕਰ ਰਿਹਾ ਜਾਂ ਜਿਹਨੇ ਵੋਟ ਪਾਈ ਹੈ, ਔਰ ਉਹਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਨਵੀਂ ਉੱਚ ਊਰਜਾ ਜਿਹੜੀ ਹੈ ਲੈ ਕੇ ਆਉਣੀ ਔਰ ਉਹਨਾਂ ਦੇ ਕੰਮਕਾਰ ਜਿਹੜੇ ਨੇ ਜੀ, ਜਿਵੇਂ ਕਿਸੇ ਦਾ ਸ਼ਿਕਵਾ ਸ਼ਿਕਾਇਤ ਹੁੰਦਾ ਜੀ, ਉਹ ਵੀ ਸੁਣਨਾ, ਕਿਉਂਕਿ ਜਦੋਂ ਸਰਕਾਰ ਬਣ ਜਾਂਦੀ ਹੈ, ਐਮਐਲਏ ਦੇ ਕੰਮ ਬਹੁਤ ਵੱਧ ਜਾਂਦੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਇੱਥੇ ਕਿ ਸਭ ਨੂੰ ਸੈਟੀਸਫਾਈ ਕੀਤਾ ਜਾਵੇ, ਪਰ ਸੰਗਠਨ ਜਿਹੜਾ ਹੈਗਾ ਜੀ, ਉਹਦੇ ਤੌਰ ਤੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਵਾਸਤੇ, ਉਹਦੇ ਵਿੱਚ ਹੋਰ ਲੋਕਾਂ ਨੂੰ ਸ਼ਾਮਲ ਕਰਨ ਵਾਸਤੇ, ਹੋਰ ਪਾਰਟੀਆਂ ਦੇ ਵਿੱਚੋਂ ਜਿਹੜੇ ਕੇਪੇਬਲ ਬੰਦੇ ਨੇ ਉਹਨਾਂ ਨੂੰ ਸ਼ਾਮਲ ਕਰਨ ਵਾਸਤੇ, ਇਹ ਵਿਚਾਰ ਚਰਚਾ ਕਰਨ ਵਾਸਤੇ ਨਵੀਂ ਜਿਹੜੀ ਹੈ ਅੱਜ ਸ਼ੁਰੂਆਤ ਕੀਤੀ ਹੈ। ਔਰ ਮੈਂ ਉਮੀਦ ਕਰਦਾ ਕਿ ਵਿਧਾਨ ਸਭਾ ਨਾਭਾ ਹੋਰ ਵੀ ਤਰੱਕੀ ਕਰੇਗੀ, ਹੋਰ ਵੀ ਲੋਕ ਨਾਲ ਜੁੜਨਗੇ ਔਰ ਅਸੀਂ ਵੱਡੇ ਪੱਧਰ ਤੇ ਵਿਧਾਨ ਸਭਾ ਨਾਭਾ ਜਿਹੜੀ 2024 ਦੀ ਇਲੈਕਸ਼ਨ ਆ ਰਹੀ, ਉਹਦੇ ਵਿੱਚ ਲੋਕ ਸਭਾ ਪਟਿਆਲਾ ਦੀ ਸੀਟ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।
ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ, ਕਿਸ ਨਾਲ ਮੁਕਾਬਲਾ ਤੁਹਾਡਾ?
ਦੇਖੋ, ਮੁਕਾਬਲਾ ਤਾਂ ਜੀ ਆਪਣੇ ਆਪ ਨਾਲ ਹੀ ਹੈ ਜੀ। ਲੋਕਾਂ ਨੇ ਜਿਹੜਾ ਮੈਂਡੇਟ ਦਿੱਤਾ 2022 ਦੇ ਵਿੱਚ, ਹੁਣ ਉਹਦੇ ਤੇ ਆਪਣੇ ਆਪ ਨਾਲ ਹੀ ਕਿ ਜੇ ਪਹਿਲਾਂ ਇੰਨਾ ਫਰਕ ਸੀਗਾ ਜਿੱਤ ਦਾ, ਤਾਂ ਉਹਨੂੰ ਆਪਾਂ ਹੋਰ ਵਧਾਈਏ, ਲੋਕਾਂ ਦੀਆਂ ਛੋਟੇ ਛੋਟੀਆਂ ਸਮੱਸਿਆਵਾਂ ਨੇ, ਉਹਦਾ ਸੁਣ ਕੇ ਹੱਲ ਕਰੀਏ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੀ ਸਾਨੂੰ ਇਹੀ ਆਦੇਸ਼ ਹੈ ਕਿ ਜਿਹੜਾ ਵਲੰਟੀਅਰ ਜਿਹਨੇ ਸਾਨੂੰ ਵੋਟ ਪਾ ਕੇ ਤਾਕਤ ਦਿੱਤੀ ਹੈ, ਜਿਹਨੇ ਸਾਨੂੰ ਐਮਐਲਏ ਬਣਾਇਆ, ਜਿਹਨੇ ਮੁੱਖ ਮੰਤਰੀ ਮਿਨਿਸਟਰ ਬਣਾਇਆ, ਸਾਨੂੰ ਏਡੀ ਵੱਡੀ 92 ਐਮਐਲਏ ਚੁਣ ਕੇ ਦਿੱਤੇ ਆ, ਕਿ ਉਹਨਾਂ ਦਾ ਮਾਣ ਸਤਿਕਾਰ ਔਰ ਉਹਨਾਂ ਨੂੰ ਇਹ ਬਿਲਕੁਲ ਐ ਸਮਝ ਲਓ ਕਿ ਛਾਤੀ ਨਾਲ ਲਾ ਕੇ ਰੱਖਣਾ ਕਿ ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਅਸੀਂ ਇੱਕ ਦੂਸਰੇ ਨਾਲ ਅਲੱਗ ਹਾਂ, ਕਿਉਂਕਿ ਵਲੰਟੀਅਰ ਜਿਹੜੇ ਨੇ ਰੀੜ੍ਹ ਦੀ ਹੱਡੀ ਨੇ। ਠੀਕ ਹੈ, ਨਾਰਾਜ਼ਗੀ ਹੋ ਸਕਦੀ ਹੈ, ਕੋਈ ਗਿਲਾ ਸ਼ਿਕਵਾ ਹੋ ਸਕਦਾ, ਪਰ ਆਪਾਂ ਬਹਿ ਕੇ ਉਹਦਾ ਹੱਲ ਵੀ ਕਰ ਸਕਦੇ ਹਾਂ ਜੀ।
ਤੇ ਇਹ ਚੀਜ਼ਾਂ ਵਾਸਤੇ ਸੰਗਠਨ ਜਿਹੜਾ ਜੀ, ਸੰਗਠਨ ਕਿਸੇ ਵੀ ਪਾਰਟੀ ਦਾ ਬੈਕਬੋਨ ਹੈ, ਰੀੜ੍ਹ ਦੀ ਹੱਡੀ ਹੈ। ਜਿੱਥੇ ਸੰਗਠਨ ਮਜ਼ਬੂਤ ਹੈ ਤਾਂ ਉੱਥੇ ਸਾਰਾ ਕੁਝ ਠੀਕ ਠਾਕ ਹੈ। ਸੋ ਆਮ ਆਦਮੀ ਪਾਰਟੀ ਦਾ ਸੰਗਠਨ ਮਜ਼ਬੂਤ ਕਰਨ ਵਾਸਤੇ, ਵਿਧਾਨ ਸਭਾ ਨਾਭਾ ਦਾ ਸੰਗਠਨ ਮਜ਼ਬੂਤ ਕਰਨ ਵਾਸਤੇ ਅਸੀਂ ਨਵੇਂ ਸਿਰਿਓਂ ਇਹ ਪਹਿਲ ਜਿਹੜੀ ਕਰ ਰਹੇ ਹਾਂ ਤਾਂ ਕਿ ਹਰੇਕ ਵਰਗ ਨੂੰ ਨਾਲ ਜੋੜਿਆ ਜਾਵੇ ਤੇ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ।
ਸਰਦਾਰ ਜੱਗਾ ਜੀ, ਜੋ ਕਿ ਨਾਭੇ ਹਲਕੇ ਦੇ ਕੁਆਡੀਨੇਟਰ ਲਾਏ ਨੇ ਪਾਰਟੀ ਵੱਲੋਂ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਵਧੀਆ ਗੱਲ ਹੈ, ਟੀਮ ਵੱਧਦੀ ਹੈ, ਕਿਉਂਕਿ ਸਾਨੂੰ ਪਤਾ ਹੈ ਵੀ ਕੁਆਡੀਨੇਟਰ ਦੀ ਦੇਖੋ ਕੋਈ ਤਨਖਾਹ ਤਾਂ ਨਹੀਂ ਹੁੰਦੀ, ਪਰ ਕੁਆਡੀਨੇਟਰ ਦੀ ਜਿਹੜੀ ਸੇਵਾ ਹੈ, ਮਿਹਨਤ ਬਹੁਤ ਹੁੰਦੀ ਹੈ, ਕਿਉਂਕਿ ਮੈਂ ਖੁਦ 2017 ਦੇ ਇਲੈਕਸ਼ਨ ਦੇ ਵਿੱਚ ਕੁਆਡੀਨੇਟਰ 10 ਬੰਦਿਆਂ ਦੀ ਟੀਮ ਦਾ ਮੈਂਬਰ ਵੀ ਰਿਹਾ। ਬਹੁਤ ਕੰਮ ਕਰਨਾ ਪੈਂਦਾ ਅਤੇ ਸਰਦਾਰ ਜੱਗਾ ਜੀ ਦਾ ਪਾਸਟ ਪਤਾ ਕੀਤਾ, ਦੱਸਿਆ ਸਾਰਿਆਂ ਨੇ ਕਿ ਬਹੁਤ ਜ਼ਿਆਦਾ ਮਿਹਨਤੀ ਨੇ ਅਤੇ ਬਹੁਤ ਜ਼ਿਆਦਾ ਆਮ ਘਰ 'ਚੋਂ ਨੇ। ਬੜੀ ਖੁਸ਼ੀ ਹੈ, ਆਮ ਘਰਾਂ ਦੇ ਬੰਦੇ ਉੱਪਰ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ 2024 ਵੀ ਕਿਸੇ ਆਮ ਬੰਦੇ ਨੂੰ ਟਿਕਟ ਮਿਲੂਗੀ ਅਤੇ ਆਮ ਬੰਦਾ ਇੱਕ MP election ਜਿੱਤ ਕੇ ਦੋ ਹਜ਼ਾਰ।